PUNJAB 84 LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਉਸ ਹੋਣਹਾਰ ਬੱਚੀ ਨਾਲ ਮਿਲਾਵਾਂਗੇ ਜਿਨੇ ਸਕੂਲ ਦੇ ਵਿੱਚ ਅੱਜ ਖੁਸ਼ੀਆਂ ਲਿਆਂਦੀਆਂ ਨੇ। ਕਹਿੰਦੇ ਨੇ ਮਿਹਨਤ ਮਿਹਨਤ ਕਰੋ ਤੇ ਕਿਤੇ ਨਾ ਕਿਤੇ ਕਿਰਪਾ ਵੀ ਹੁੰਦੀ ਹੈ ਪ੍ਰਮਾਤਮਾ ਦੀ। CBSE result ਆਇਆ ਹੈ ਤੇ 91% ਨੰਬਰ ਲਏ ਨੇ। ਸਕੂਲ ਤੋਂ ਲੈ ਕੇ ਘਰ ਤੱਕ ਜਿਹੜੀਆਂ ਨੇ ਵਧਾਈਆਂ ਮਿਲਦੀਆਂ ਪਈਆਂ ਨੇ। ਆਪਾਂ ਗੱਲਬਾਤ ਕਰਦੇ ਹਾਂ ਬੱਚੀ ਦੇ ਨਾਲ। ਲੁਥਰਾ ਪਰਿਵਾਰ ਦੀ ਧੀ ਏ ਤੇ ਨਾਮ ਰੋਸ਼ਨ ਕੀਤਾ ਬਟਾਲਾ ਦਾ, ਆਪਣੇ ਸਕੂਲ ਦਾ ਤੇ ਨਾਲ ਦੀ ਨਾਲ ਮਾਤਾ ਪਿਤਾ ਦਾ। ਗੱਲਬਾਤ ਕਰਦੇ ਹਾਂ ਅੱਗੇ ਕੀ ਕਰਨਾ ਚਾਹੁੰਦੇ ਨੇ ਤੇ ਕੀ ਉਹਨਾਂ ਦਾ ਕਹਿਣਾ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ।
ਰੋਹਿਤਾ ਲੁਥਰਾ।
ਰੋਹਿਤਾ ਜੀ, ਪਹਿਲੇ ਨੰਬਰ ਤੇ 91% ਨੰਬਰ ਲਏ ਨੇ, ਕਿਹਦੀ ਕਿਹਦੀ ਸਪੋਰਟ ਰਹੀ ਹੈ ਸਭ ਤੋਂ ਜ਼ਿਆਦਾ?
ਮੇਰੇ ਪੇਰੈਂਟਸ ਦੀ, ਮੇਰੇ ਸਕੂਲ ਟੀਚਰਸ ਦੀ, ਸਕੂਲ ਦੀ ਕਾਫੀ ਸਪੋਰਟ ਰਹੀ ਹੈ ਮੈਨੂੰ।
ਕਿਸ ਤਰ੍ਹਾਂ ਦੇ ਹਾਲਾਤ, ਕਿੰਨੀ ਕੁ ਖੁਸ਼ੀ ਹੋਈ?
ਜਦੋਂ ਰਿਜ਼ਲਟ ਆਇਆ ਤੇ ਮੈਂ ਸਾਰਿਆਂ ਨੂੰ ਦੱਸਿਆ ਤੇ ਸਾਰੀ ਫੈਮਿਲੀ ਬਹੁਤ ਖੁਸ਼ ਸੀਗੀ, ਸਾਰੇ ਵਧਾਈਆਂ ਦੇਂਦੇ ਸੀਗੇ। ਫਿਰ ਜਦੋਂ ਮੈਂ ਸਕੂਲ ਆਈ, ਸਾਰੇ ਟੀਚਰਸ ਨੇ, ਈਵਨ ਪ੍ਰਿੰਸੀਪਲ ਸਰ ਨੇ ਬਹੁਤ ਅੱਛੀ ਤਰ੍ਹਾਂ welcome ਕੀਤਾ, ਬਹੁਤ ਕੰਗ੍ਰੈਚੁਲੇਸ਼ਨਸ ਦਿੱਤੀਆਂ, ਸਾਰੇ ਹੀ ਬਹੁਤ ਖੁਸ਼ ਨੇ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿਹਦੀ ਸਭ ਤੋਂ ਜ਼ਿਆਦਾ ਸਪੋਰਟ ਹੈ ਇਸ ਕੰਮ ਦੇ ਵਿੱਚ? ਕਿਉਂਕਿ ਜੇ ਟਾਈਮ ਨਾਲ ਉਠਾਉਣਾ ਬੱਚੇ ਨੂੰ, ਰਾਤ ਨੂੰ ਸਵਾਉਣਾ ਵੀ ਹੈ ਬੱਚੇ ਨੂੰ, ਫਿਰ ਰੋਟੀ ਵੀ ਟਾਈਮ ਨਾਲ ਮਿਲਣੀ, ਫਿਰ ਸਕੂਲ ਵੀ ਭੇਜਣਾ ਟਾਈਮ ਨਾਲ, ਸਭ ਤੋਂ ਜ਼ਿਆਦਾ ਕਿਹਦੀ ਸਪੋਰਟ ਰਹੀ ਹੈ ਪਰਿਵਾਰ ਦੇ ਵਿੱਚ?
ਮੇਰੇ ਪੇਰੈਂਟਸ ਦੀ ਸਭ ਤੋਂ ਜ਼ਿਆਦਾ ਸਪੋਰਟ ਸੀਗੀ ਮੈਨੂੰ, ਮੇਰੇ ਮੰਮੀ ਪਾਪਾ ਦੀ। ਮੇਰੇ ਪਾਪਾ ਨੇ ਬਹੁਤ ਸਪੋਰਟ ਕੀਤਾ ਮੈਨੂੰ। ਉਹਨਾਂ ਨੇ ਹਮੇਸ਼ਾ ਇਹੀ ਕਿਹਾ ਹੈ ਕਿ ਜਿੰਨੇ ਮਰਜ਼ੀ ਸਕੋਰ ਕਰ, ਮੈਂ ਹਮੇਸ਼ਾ ਤੇਰੇ ਨਾਲ ਆ। ਬਹੁਤ ਅੱਛਾ ਗਾਈਡ ਕੀਤਾ, ਮੇਰੀ ਹਮੇਸ਼ਾ ਕੌਨਫੀਡੈਂਸ ਵਧਾਇਆ, ਸਟਰੈਂਥ ਵਧਾਈ ਉਹਨਾਂ ਨੇ, ਤਾਂ ਕਿ ਮੈਂ ਇੱਥੇ ਇੰਨਾ ਫੋਕਸ ਰੱਖਾਂ ਅਤੇ ਇੰਨੇ ਵਧੀਆ ਸਕੋਰ ਲਿੱਤੇ ਆ ਹੁਣ।
ਸਕੂਲ ਤੁਸੀਂ ਆਉਂਦੇ ਹੋ, ਸਕੂਲ ਪਹੁੰਚ ਗਏ, ਸਕੂਲ ਪਹੁੰਚ ਤੋਂ ਬਾਅਦ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਹੋ ਜਾਂਦੀ ਸਕੂਲ ਸਟਾਫ ਦੀ। ਸਕੂਲ ਦੇ ਸਟਾਫ ਦੀ ਕਿੰਨੀ ਕੁ ਸਪੋਰਟ ਰਹੀ ਹੈ? ਕਹਿੰਦੇ ਨੇ ਕਿ ਜਦੋਂ ਸਕੂਲ ਵਿੱਚ ਵੜਦੇ ਹੋ ਤੇ ਫਿਰ ਮਾਤਾ ਪਿਤਾ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਕੂਲ ਸਟਾਫ ਹੋ ਜਾਂਦਾ ਹੈ। ਉਹਨਾਂ ਦੀ ਕਿੰਨੀ ਕੁ ਸਪੋਰਟ ਰਹੀ ਹੈ? ਕਿਉਂਕਿ ਉਹਨਾਂ ਦੀ ਮਿਹਨਤ ਦੇ ਨਾਲ ਹੀ ਕਿਤੇ ਨਾ ਕਿਤੇ ਬੱਚਾ ਅੱਗੇ ਪਹੁੰਚਦਾ। ਕਿੰਨੀ ਕੁ ਸਪੋਰਟ ਰਹੀ?
ਮੇਰੇ ਸਕੂਲ ਟੀਚਰਸ ਨੇ ਬਹੁਤ ਅੱਛਾ ਸਪੋਰਟ ਕੀਤਾ, ਬਹੁਤ ਗਾਈਡ ਕੀਤਾ ਮੈਨੂੰ। ਮੇਰੇ ਵੀਕ ਸਬਜੈਕਟਸ 'ਤੇ ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਮੇਰਾ ਕੋਨਫੀਡੈਂਸ ਵਧਾਇਆ, ਬਹੁਤ ਅੱਛਾ ਸਟੱਡੀ ਮਟੀਰੀਅਲ ਦਿੱਤਾ, ਜਿਹਦੇ ਨਾਲ ਮੈਂ ਅੱਛਾ ਪੜ੍ਹੀ ਹਾਂ। ਮੇਰੇ ਸਕੂਲ ਦਾ ਡਿਸਿਪਲਿਨ ਬਹੁਤ ਅੱਛਾ ਆ, ਜਿਹਦੇ ਕਰਕੇ ਅੱਛਾ ਫੋਕਸ ਰਹਿ ਸਕੀਏ ਆਪਾਂ ਅਤੇ ਵਧੀਆ ਸਕੋਰ ਕੀਤਾ ਮੈਂ। ਅੱਗੇ ਮੈਂ ਕਾਮਰਸ ਵਿੱਚ ਹੀ ਕੰਟੀਨਿਊ ਕਰੂੰਗੀ, ਕੋਈ ਅੱਛਾ ਕੋਰਸ ਵੇਖ ਕੇ ਅਤੇ ਸਕੂਲ ਕਾਲਜ 'ਤੇ ਅਪਲਾਈ ਕਰੂੰਗੀ ਕੋਈ ਅੱਛੀ ਯੂਨੀਵਰਸਿਟੀ 'ਚ।
ਘਰ ਦੇ ਹਾਲਾਤ ਕਿੱਦਾਂ ਦਾ ਮਾਹੌਲ ਹੁੰਦਾ ਹੈ? ਬੱਚੇ ਨੇ ਘਰੇ ਜਾਣਾ, ਸਕੂਲ ਦੇ ਵਿੱਚ ਸੈਲੀਬ੍ਰੇਸ਼ਨ ਹੋ ਗਿਆ, ਘਰੇ ਕਿੱਦਾਂ ਦਾ ਫਿਰ ਮਾਹੌਲ ਹੁੰਦਾ ਹੈ?
ਘਰੇ ਵੀ ਸਾਰੇ ਬਹੁਤ ਖੁਸ਼ ਨੇ, ਖੁਸ਼ੀ ਵਾਲਾ ਮਾਹੌਲ ਹੈ, ਸਾਰੇ ਵਧਾਈਆਂ ਦੇਂਦੇ ਨੇ, ਸਾਰੇ ਫੋਨ ਕਾਫੀ ਆ ਰਹੇ ਨੇ ਰਿਲੇਟਿਵਸ ਦੇ, ਸਾਰੇ ਬਹੁਤ ਖੁਸ਼ ਨੇ, ਮੇਰੇ ਪੇਰੈਂਟਸ ਬਹੁਤ ਖੁਸ਼ ਨੇ।
ਧੀ ਨੇ ਕੋਈ ਡਿਮਾਂਡ ਕਰਨੀ ਹੈ ਮੰਮੀ ਪਾਪਾ ਨੂੰ ਵੀ ਅੱਜ ਉਹ ਚੀਜ਼ ਬਣਾਉਣੀ ਹੈ, ਜੋ ਵੀ ਤੁਸੀਂ ਕਹੋਗੇ ਤੇ ਉਹ ਬਣਨਾ ਹੀ ਬਣਨਾ ਹੈ। ਕੋਈ ਐਦਾਂ ਦੀ ਡਿਮਾਂਡ ਹੈਗੀ ਤੁਹਾਡੀ?
ਉਹ ਖੁਦ ਹੀ ਫੁੱਲਫਿਲ ਕਰ ਦੇਣਗੇ ਮੇਰੀ ਵਿਸ਼ੇਸ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਮੇਰੇ ਬੱਚੇ ਨੂੰ ਉਹ ਵੀ?
ਹਾਂਜੀ।
100% ਕੀ ਉਹਨਾਂ ਨੂੰ ਮੈਸੇਜ?
ਕਿ ਆਪਣਾ 100% ਦੇਣ, ਆਪਣਾ ਪੂਰਾ ਫੋਕਸ ਰੱਖਣ, ਸੋ that ਅੱਗੇ ਵੀ ਉਹਨਾਂ ਦੇ ਜੋ ਡਰੀਮਸ ਆ ਫੁੱਲਫਿਲ ਹੋ ਸਕਣ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਤੁਸੀਂ ਮਿਹਨਤ ਕਰੋ, ਮਿਹਨਤ ਦਾ ਜਿਹੜਾ ਫਲ ਆ ਜ਼ਰੂਰ ਮਿਲੇਗਾ। ਸੋ ਬੱਚੀ ਇਹ 91% ਸੀਬੀਐਸਈ ਚੋਂ ਨੰਬਰ ਲਏ ਨੇ ਤੇ ਅੱਜ ਕਿਤੇ ਨਾ ਕਿਤੇ ਸਕੂਲ ਤੋਂ ਲੈ ਕੇ ਘਰ ਤੱਕ ਜਿਹੜੇ ਆ ਵਧਾਈਆਂ ਮਿਲਦੀਆਂ ਪਈਆਂ ਨੇ। ਸਕੂਲ ਦੇ ਵਿੱਚ ਵੀ ਸਾਰੇ ਸਟਾਫ ਨੂੰ ਵਧਾਈਆਂ ਮਿਲੀਆਂ ਨੇ ਤੇ ਮੂੰਹ ਮਿੱਠਾ ਕਰਾਇਆ ਗਿਆ ਤੇ ਘਰ ਦੇ ਵਿੱਚ ਵੀ ਅੱਜ ਜਿਹੜਾ ਹੈ ਖੁਸ਼ੀਆਂ ਵਾਲਾ ਮਾਹੌਲ ਬਣਿਆ ਹੋਇਆ ਹੈ। ਸੋ ਗੱਲਬਾਤ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਨਾਲ ਵੀ, ਕਿਉਂਕਿ ਉਹਨਾਂ ਦੀ ਵੀ ਕਿਤੇ ਨਾ ਕਿਤੇ ਮਿਹਨਤ ਨੇ ਰੰਗ ਲਾਇਆ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ, ਮੇਰਾ ਨਾਮ ਸੁਖਦੇਵ ਰਾਜ ਹੈ ਔਰ ਮੈਂ ਇਸ ਵੇਲੇ head of the family DAV Sunday Public School ਦੇ ਤੌਰ ਤੇ ਕੰਮ ਕਰ ਰਿਹਾ ਜੀ।
ਸਰ, ਕਿੱਦਾਂ ਦੇਖਦੇ ਹੋ ਕਿ ਅੱਜ ਫਿਰ ਸਵੇਰ ਤੋਂ ਹੀ ਜਦੋਂ ਰਿਜ਼ਲਟ ਆਇਆ ਤੇ ਸਭ ਤੋਂ ਪਹਿਲਾਂ ਜਿਹੜਾ ਸਕੂਲ 'ਚ ਪਤਾ ਲੱਗਿਆ ਤੇ ਸਕੂਲ ਦੇ ਵਿੱਚ ਕਿੱਦਾਂ ਦੇ ਜਿਹੜੀ ਖੁਸ਼ੀਆਂ ਮਨਾਈਆਂ ਗਈਆਂ, ਮੂੰਹ ਮਿੱਠਾ ਕਰਾਇਆ ਗਿਆ ਤੇ ਬੱਚੀ ਨੂੰ ਵੀ ਤੇ ਪਰਿਵਾਰ ਵਾਲਿਆਂ ਨੂੰ ਦੱਸਿਆ ਗਿਆ ਤੇ ਅੱਜ ਫਿਰ ਖੁਸ਼ੀਆਂ ਦਾ ਮਾਹੌਲ ਜਿਹੜਾ ਸਕੂਲ 'ਚ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਦੇਖੋ, ਜਦੋਂ ਤੁਹਾਡੇ ਲਗਾਏ ਬੂਟੇ ਨੂੰ ਫਲ ਪਏਗਾ ਤੇ ਨੋ ਡਾਊਟ ਸਾਰੇ ਹੀ ਬਹੁਤ ਖੁਸ਼ ਹੋਣਗੇ ਜੀ। ਔਰ ਇਹ ਜਿਹੜੇ ਮਾਲੀ ਨੇ, ਇਹ ਸਾਡੇ ਟੀਚਰਸ ਨੇ ਜੀ, ਇਹ ਮੈਂ ਵਾਂ, ਮੇਰੀ ਮੈਨੇਜਮੈਂਟ ਹੈ, ਅਸੀਂ ਸਾਰੇ ਬਹੁਤ ਖੁਸ਼ ਹਾਂ ਕਿ ਬੱਚੀ ਦੇ ਮਾਰਕਸ ਜਿਹੜੇ ਬਹੁਤ ਅੱਛੇ ਆਏ ਨੇ। ਔਰ ਇਹਦਾ ਸ਼੍ਰੇਅ ਜਿੱਥੇ ਟੀਚਰਸ ਨੂੰ ਜਾਂਦਾ ਹੈ, ਉੱਥੇ ਮਾਂ-ਬਾਪ ਦੇ ਸੰਸਕਾਰ ਨੂੰ ਵੀ ਉਨਾ ਹੀ ਸ਼੍ਰੇਅ ਜਾਂਦਾ ਵਾ ਕਿ ਮਾਂ-ਬਾਪ ਨੇ ਆਪਣੇ ਬੱਚੇ ਨੂੰ ਸਹੀ ਢੰਗ ਨਾਲ ਸਿੱਖਿਆ ਦਿੱਤੀ ਘਰ ਵਿੱਚ ਔਰ ਉਹ ਸਿੱਖਿਆ ਜਿਹੜੀ ਉਹ ਬੱਚਾ ਸਕੂਲ ਲੈ ਕੇ ਆਇਆ ਤੇ ਉਹ ਸਿੱਖਿਆ ਜਿਹੜੀ ਟੀਚਰਸ ਦੇ ਕੰਮ ਬਹੁਤ ਆਈ ਔਰ ਟੀਚਰ ਜਿਹੜੇ ਨੇ ਬੜੇ ਆਸਾਨੀ ਨਾਲ ਬੱਚੇ ਨੂੰ ਮਿਹਨਤ ਕਰਾ ਪਾਏ ਨੇ। ਸੋ ਜਿੱਥੇ ਟੀਚਰਸ ਦਾ ਹੱਥ ਹੈ, ਉੱਥੇ ਮਾਂ-ਬਾਪ ਦਾ ਵੀ ਉਨਾ ਹੀ ਹੱਥ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚੇ ਇਸ ਬੱਚੀ ਵੱਲ ਵੇਖ ਕੇ ਅੱਗੇ ਵਧਣਾ ਚਾਹੁੰਦੇ ਨੇ, ਹੋਰ ਵੀ ਬੱਚੇ ਹੈਗੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਜ਼ਿੰਦਗੀ ਵਿੱਚ ਇੱਕ ਗੱਲ ਹਮੇਸ਼ਾ ਹਰ ਇਨਸਾਨ ਯਾਦ ਰੱਖੇ ਕਿ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ ਜੀ। ਜੇਕਰ ਅਸੀਂ ਸਹੀ ਢੰਗ ਨਾਲ, ਸਹੀ ਸਮੇਂ ਤੇ ਸਹੀ ਚੀਜ਼ ਕਰੀਏ ਤੇ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਸਕਦੇ ਹਾਂ। ਤੇ ਮੰਜ਼ਿਲ ਹਰ ਇਨਸਾਨ ਲਈ ਬਣੀ ਹੋਈ ਹੈ, ਸਿਰਫ ਇੱਕ ਚੰਗੀ ਨੀਅਤ ਨਾਲ ਮਿਹਨਤ ਕਰਨ ਦੀ ਲੋੜ ਹੁੰਦੀ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਮਿਹਨਤ ਕਰੋ, ਮਿਹਨਤ ਦਾ ਫਲ ਜਿਹੜਾ ਹੈ ਕਿਤੇ ਨਾ ਕਿਤੇ ਮਿਲੇਗਾ। ਪ੍ਰਿੰਸੀਪਲ ਸਰ ਨੇ ਬੜੀ ਵਧੀਆ ਗੱਲਾਂ ਕਹਿਤੀਆਂ ਕਿ ਜੇ ਮਿਹਨਤ ਕਰੋਗੇ ਤੇ ਫਲ ਵੀ ਮਿਲੇਗਾ ਤੇ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਜਿਹੜਾ ਹੈ ਆਸ਼ੀਰਵਾਦ ਵੀ ਹੁੰਦਾ ਹੈ, ਤਾਂ ਫੇਰ ਹੀ ਬੱਚਾ ਕਿਤੇ ਅੱਗੇ ਤਰੱਕੀ ਕਰਦਾ ਹੈ। ਸੋ ਗੱਲਬਾਤ ਕਰਾਂਗੇ ਬੱਚੀ ਦੇ ਮਾਤਾ ਪਿਤਾ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਸੋ ਗੱਲਬਾਤ ਕਰਦੇ ਹਾਂ ਮਾਤਾ ਪਿਤਾ ਦੇ ਨਾਲ। ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਏ, ਬੱਚਾ ਜਾਂ ਬੱਚੀ ਜਿਹੜੀ ਏ ਉਹ ਕਿਤੇ ਨਾ ਕਿਤੇ ਅੱਗੇ ਵੱਧ ਜਾਂਦਾ ਹੈ। ਆਪਾਂ ਉਸ ਪਰਿਵਾਰ ਨਾਲ ਗੱਲਬਾਤ ਕਰਾਂਗੇ, ਸ਼ੁਰੂ ਤੋਂ ਮੀਡੀਆ ਦੇ ਵਿੱਚ ਬੜੀ ਜਿਹੜੀ ਏ ਸੇਵਾ ਨਿਭਾਈ ਏ। ਅੱਜ ਉਹਨਾਂ ਦੀ ਦੋ ਬੱਚੀਆਂ ਨੇ ਜਿਹੜਾ ਏ ਲੁਥਰਾ ਪਰਿਵਾਰ ਦਾ ਮਾਣ ਜਿਹੜਾ ਵਧਾਇਆ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਜੀ ਲੱਕੀ ਜੀ।
ਸੋ ਬਹੁਤ ਬਹੁਤ ਮੁਬਾਰਕਾਂ ਜੀ, ਸਾਡੀ ਟੀਮ ਵੱਲੋਂ ਵੀ ਤੇ ਸਾਰੇ ਬਟਾਲਾ ਦੀ ਮੀਡੀਆ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਲੁਥਰਾ ਪਰਿਵਾਰ ਨੂੰ ਬੜੀ ਸੇਵਾ ਕੀਤੀ ਹੈ ਤੇ ਅੱਜ ਜਿਹੜੀਆਂ ਦੋ ਦੋ ਖੁਸ਼ੀਆਂ ਮਿਲੀਆਂ ਨੇ, ਕੀ ਕਹਿਣਾ ਚਾਹੁੰਦੇ?
ਬਿਲਕੁਲ, ਬਹੁਤ ਧੰਨਵਾਦ, ਤੁਸੀਂ ਸਾਰੇ ਭਰਾ ਅੱਜ ਸਬੱਬ ਦੇ ਨਾਲ ਘਰ ਆਏ ਹੋ। ਪਰਮਾਤਮਾ ਕਹਿੰਦੇ ਜਦੋਂ ਦਿੰਦਾ ਛੱਪੜ ਪਾੜ ਕੇ ਦਿੰਦਾ। ਇੱਕ ਨਹੀਂ, ਦੋ ਧੀਆਂ ਬਹੁਤ ਵਧੀਆ ਨੰਬਰ ਲੈ ਕੇ, ਬੜੇ ਚੰਗੇ ਨੰਬਰਾਂ ਨਾਲ ਪਾਸ ਹੋਈਆਂ। ਜਿਸ ਤਰ੍ਹਾਂ ਕਿ ਵੱਡੀ ਬੇਟੀ ਰੋਹਿਤਾ ਪਲੱਸ 2 ਤੋਂ CBSE ਦਾ ਰਿਜ਼ਲਟ ਆਇਆ ਤੇ 91% ਨੰਬਰ ਲੈ ਕੇ ਪਾਸ ਹੋਈ। ਛੋਟੀ ਡਿੰਕੀ 70% ਨੰਬਰ ਲੈ ਕੇ CBSE ਦਾ ਰਿਜ਼ਲਟ ਆਇਆ 10ਵੀਂ ਦਾ, ਉਹ 'ਚੋਂ ਪਾਸ ਹੋਈ। ਖੁਸ਼ੀਆਂ ਦੀ ਗੱਲ ਕਰੀਏ ਤੇ ਅੱਜ ਪਰਮਾਤਮਾ ਦੀ ਇੰਨੀ ਮਿਹਰ ਆ, ਰੱਬ ਦਾ ਇੰਨਾ ਸ਼ੁਕਰ ਆ ਕਿ ਬਹੁਤ ਖੁਸ਼ੀਆਂ ਵਾ। ਦੱਸਿਆ ਸ਼ਾਇਦ ਸ਼ਬਦ ਘੱਟ ਪੈ ਰਹੇ ਨੇ, ਪਰ ਜੇ ਜਜ਼ਬਾਤ ਦੇਖੋ ਤੇ ਬਹੁਤ ਜ਼ਿਆਦਾ ਨੇ।
ਕਹਿੰਦੇ ਸਵੇਰ ਤੋਂ ਹੀ ਫੋਨ ਜਿਹੜੇ ਲੁਥਰਾ ਪਰਿਵਾਰ ਦੇ ਸਾਰੇ ਮਾਸੀਆਂ, ਮਾਮੀਆਂ, ਚਾਚੀਆਂ, ਤਾਈਆਂ, ਸਾਰਿਆਂ ਦੇ ਫੋਨ ਆਉਂਦੇ ਸੀ, ਕਿਤੇ ਨਾ ਕਿਤੇ ਬੈਟਰੀ ਲੋ ਹੋ ਗਈ ਫੋਨਾਂ ਦੀ।
ਚਲੋ, ਬੈਟਰੀ ਦੀ ਤੇ ਗੱਲ ਵੱਖਰੀ ਆ, ਪਰਿਵਾਰ ਨੂੰ ਜ਼ਰੂਰ ਸਾਰੇ ਰਿਸ਼ਤੇਦਾਰਾਂ ਦੇ ਫੋਨ ਆ ਰਹੇ। ਜੇ ਤੁਸੀਂ ਫੋਨਾਂ ਦੀ ਗੱਲ ਪੁੱਛੋ ਤੇ ਮੇਰੇ ਦੋਨਾਂ ਨੰਬਰਾਂ ਤੇ ਅੱਜ ਆਫਿਸ ਦੇ ਫੋਨ ਘੱਟ, ਉਹ ਫੋਨ ਜ਼ਿਆਦਾ ਹੈ ਜਿਹੜੇ ਮੈਨੂੰ ਜਾਣਦੇ, ਮੈਂ ਜਿਨ੍ਹਾਂ ਨੂੰ ਨਹੀਂ ਜਾਣਦਾ ਸ਼ਾਇਦ ਉਹ ਜਾਣਦੇ ਹੋਣ। ਬੇਟੀ ਦੀ ਜਦੋਂ ਪੋਸਟ ਪੈਂਦੀ ਹੈ ਕਿ 91% ਨੰਬਰ ਲੈ ਕੇ CBSE ਦਾ ਨਤੀਜਾ ਪਾਸ ਕਰਕੇ 12ਵੀਂ ਜਮਾਤ ਤੋਂ ਪਾਸ ਹੋਈ, ਬਹੁਤ ਸਾਰੇ ਐਸੇ ਨੰਬਰ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ, ਉਹਨਾਂ ਨੇ ਬੜੇ ਮਾਣ ਨਾਲ ਗੱਲ ਕੀਤੀ, ਬੜੀ ਵਧਾਈ ਦਿੱਤੀ। ਇਸ ਤੋਂ ਬਾਅਦ ਮਾਣ ਕੀ ਕਹਿ ਸਕਦਾ ਕਿ ਜਦੋਂ ਧੀਆਂ ਇਸ ਕਦਰ ਮਾਪਿਆਂ ਦਾ ਨਾਂ ਵਧਾਉਣ, ਸਮਾਜ ਦਾ ਨਾਂ ਵਧਾਉਣ, ਕਿਉਂਕਿ ਕਿਤੇ ਨਾ ਕਿਤੇ ਅੱਜ ਇਹ ਸਮਝਿਆ ਜਾਂਦਾ ਕਿ ਧੀ ਤੇ ਪੁੱਤ 'ਚ ਕੋਈ ਫਰਕ ਨਹੀਂ, ਬਰਾਬਰਤਾ ਦਾ ਸਮਾਂ ਹੈ ਔਰ ਬਰਾਬਰ ਹੀ ਸਮਝਣਾ ਚਾਹੀਦਾ। ਹਾਂ, ਧੀਆਂ ਨੂੰ ਇੱਕ ਐਡਵਾਂਟੇਜ ਜ਼ਰੂਰ ਹੁੰਦਾ ਕਿ ਉਹਦਾ ਮਾਪਿਆਂ ਨਾਲ ਪਿਆਰ ਜ਼ਿਆਦਾ ਹੁੰਦਾ, ਤੇ ਉਸ ਪਿਆਰ ਦਾ ਵੀ ਕਿਤੇ ਨਾ ਕਿਤੇ ਲਾਹਾ ਹੁੰਦਾ। ਮੁੰਡਿਆਂ ਨੂੰ ਝਿੜਕ ਝੰਬ ਲਈਦਾ, ਧੀਆਂ ਨੂੰ ਕਦੀ ਕੁਛ ਕਹਿਣਾ ਨਹੀਂ ਹੁੰਦਾ, ਤੇ ਨਾ ਹੀ ਧੀਆਂ ਕੁਛ ਐਸਾ ਕਰਦੀਆਂ ਨੇ। ਮੁੰਡੇ ਤੇ ਚਲੋ ਕਰ ਲੈਂਦੇ ਆ ਤੇ ਉਹਨਾਂ ਨੂੰ ਝਿੜਕ ਵੀ ਲਈਦਾ, ਪਰ ਦੋਨਾਂ ਤੇ ਬਰਾਬਰ ਦਾ ਮਾਣ ਆ।
ਔਰ ਮਾਣ ਹੋਣਾ ਵੀ ਚਾਹੀਦਾ, ਕਿਉਂਕਿ ਜਦੋਂ ਬੱਚੇ ਇਸ ਕਦਰ ਮਾਪਿਆਂ ਦਾ, ਸਮਾਜ ਦਾ, ਆਪਣੇ ਦੇਸ਼ ਦਾ, ਸਕੂਲ ਦਾ ਨਾਮ ਰੋਸ਼ਨ ਕਰਨ ਤੇ ਸੁਭਾਵਿਕ ਆ ਕਿ ਖੁਸ਼ੀ, ਔਰ ਖੁਸ਼ੀ ਵੀ ਉਹ ਜਿਹੜੀ ਦੱਸਿਆਂ ਦੱਸੀ ਨਹੀਂ ਜਾ ਰਹੀ। ਠੀਕ ਆ, ਤੁਸੀਂ ਆਏ ਹੋ, ਤੁਹਾਡਾ ਬਹੁਤ ਧੰਨਵਾਦ ਆ।
ਕੀ ਮੈਸੇਜ ਨਿਤਿਨ ਜੀ, ਇੱਕ ਲਾਸਟ ਕੁਐਸਚਨ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਸ ਬੱਚੀਆਂ ਨੂੰ, ਉਸ ਬੱਚਿਆਂ ਨੂੰ ਜਿਹੜੇ ਇਸ ਮੁਕਾਮ ਤੱਕ ਪਹੁੰਚਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਮਿਹਨਤ ਕਰੋ ਤੇ ਫਲ ਮਿਲੇਗਾ?
ਦੇਖੋ, ਹਰ ਸ਼ਖਸ ਦੀ ਇੱਕ ਆਪਣੀ ਮਜਬੂਰੀ ਹੋ ਸਕਦੀ ਆ। ਇਨਸਾਨ ਮਿਹਨਤ ਕਰਨ 'ਚ ਘੱਟ ਨਹੀਂ ਕਰਦਾ, ਪਰ ਕਿਤੇ ਨਾ ਕਿਤੇ ਇਹ ਵੀ ਗੱਲ ਆ ਕਿ ਜੇ ਮਿਹਨਤ ਕਰਨ 'ਚ ਘੱਟ ਨਹੀਂ ਕਰਦਾ ਤੇ ਮਿਹਨਤ 'ਚ ਹੀ ਕਮੀ ਰਹਿ ਜਾਂਦੀ ਹੈ। ਇਹਦੇ 'ਚ ਕਰਮ, ਕਿਸਮਤ ਇੱਕ ਸੈਕੰਡਰੀ ਹੈ। ਪਹਿਲੀ ਗੱਲ ਹੈ ਕਿ ਤੁਸੀਂ ਮਿਹਨਤ ਕਿੰਨੀ ਕੀਤੀ। ਸੋਚਦਾ ਹਰ ਸ਼ਖਸ ਵਾ ਕਿ ਮੈਂ ਵੀ 100 ਚੋਂ 99% ਨੰਬਰ ਲੈ ਜਾਂ, 98 ਲੈ ਜਾਂ। ਸੋ ਕਿਤੇ ਨਾ ਕਿਤੇ ਮਿਹਨਤ ਕਰਨੀ ਹੀ ਪਏਗੀ। ਜਿੰਨੀ ਕਰੋਗੇ, ਦੁੱਧ ਕਹਿੰਦੇ ਨਾ ਕਿ ਮਿੱਠਾ ਜਿੰਨਾ ਪਾਓਗੇ ਉਨਾ ਹੀ ਮਿੱਠਾ ਤੁਹਾਨੂੰ ਟੇਸਟ ਆ ਜਾਏਗਾ। ਸੋ ਸ਼ਾਇਦ ਮੈਂ ਕਹਾਵਤ ਠੀਕ ਕਰ ਲਾਂ, ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਹੋਣਾ। ਸੋ ਇਸੇ ਕਰਕੇ ਮੈਂ ਕਹਿ ਰਿਹਾ ਕਿ ਜਿੰਨਾ ਕੁ ਤੁਸੀਂ ਮਿਹਨਤ ਕਰੋਗੇ ਉਨਾ ਕੁ ਤੁਹਾਨੂੰ ਫਲ ਮਿਲ ਜੇਗਾ ਤੇ ਮਿਹਨਤ ਕਰਨੀ ਛੱਡਣੀ ਨਹੀਂ ਚਾਹੀਦੀ। ਕਿੱਤਾ ਕੋਈ ਵੀ ਆ, ਕੰਮ ਕੋਈ ਵੀ ਆ, ਵੱਧ ਤੋਂ ਵੱਧ ਮਿਹਨਤ ਕਰੋ। ਮਿਹਨਤ ਕਰੋ ਤਾਂ ਕਹਿੰਦੇ ਅਜਿਹੇ ਨਤੀਜੇ ਸਾਹਮਣੇ ਆ ਜਾਣਗੇ। ਬਿਲਕੁਲ ਮਿਲੇ।
ਸੋ ਉਹਨਾਂ ਨੇ ਮੈਸੇਜ ਦਿੱਤਾ ਜੀ, ਮਿਹਨਤ ਕਰੋਗੇ ਤਾਂ ਫਲ ਕਿਤੇ ਨਾ ਕਿਤੇ ਮਿਲੇਗਾ। ਜੇ ਤੁਸੀਂ ਕਹਿੰਦੇ ਹੋ ਕਿ ਅੱਜ 95% ਨੰਬਰ ਲਿਆਣੇ ਨੇ ਜਾਂ 100% ਨੰਬਰ ਲਿਆਣੇ ਨੇ, ਤੇ ਪੂਰੀ 100% ਤੋਂ ਵੱਧ ਜਿਹੜੀ ਮਿਹਨਤ ਕਰੋਗੇ ਤੇ ਫੇਰ ਹੀ ਕਿਤੇ ਨਾ ਕਿਤੇ ਜਿਹੜੇ ਨੇ ਤੁਹਾਡੇ ਨੰਬਰ ਸਹੀ ਆਣਗੇ। ਸੋ ਗੱਲਬਾਤ ਕਰਾਂਗੇ ਮਾਤਾ ਜੀ ਦੇ ਨਾਲ, ਫੇਰ ਤੋਂ ਹੀ ਵਧਾਈਆਂ ਮਿਲਦੀਆਂ ਪਈਆਂ ਨੇ ਤੇ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਦਿਸ਼ਾ ਲੁਥਰਾ।
ਸਾਡੀ ਟੀਮ ਵੱਲੋਂ ਬਹੁਤ-ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ। ਦੋ ਧੀਆਂ ਨੇ ਮਾਣ ਵਧਾਇਆ ਲੁਥਰਾ ਪਰਿਵਾਰ ਦਾ, ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਪਏ ਨੇ। ਕਿਤੇ ਨਾ ਕਿਤੇ ਲੱਗਦਾ ਹੈ ਕਿ ਲੋਕਾਂ ਦੀ ਸੇਵਾ ਕੀਤੀ, ਅੱਜ ਕਿਤੇ ਨਾ ਕਿਤੇ ਅੱਜ ਜਿਹੜਾ ਉਹਦਾ ਰਿਜ਼ਲਟ ਮਿਲਿਆ ਤੁਹਾਨੂੰ।
ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਬੱਚੇ ਨੇ ਬਹੁਤ ਵਧੀਆ ਨੰਬਰ ਲਿੱਤੇ ਨੇ। ਛੋਟੀ ਬੇਟੀ ਦੇ ਵੀ ਬਹੁਤ ਅੱਛੇ ਨੰਬਰ ਆਏ ਨੇ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਸਾਰੇ ਰਿਸ਼ਤੇਦਾਰਾਂ ਦੇ ਫੋਨ ਆ ਰਹੇ ਨੇ ਸਵੇਰ ਦੇ ਵਧਾਈਆਂ ਲਈ।
ਕੋਈ ਧੀ ਨੇ ਡਿਮਾਂਡ ਤਾਂ ਨਹੀਂ ਕੀਤੀ ਕਿ ਅੱਜ ਰਿਜ਼ਲਟ ਆਇਆ ਵਧੀਆ ਤੇ ਆਪਾਂ ਉਹ ਚੀਜ਼ ਖਾਣੀ ਹੈ ਤੇ ਉਹ ਚੀਜ਼ ਲਿਆਣੀ ਮੰਮਾ ਨੂੰ ਕਹਿ ਕੇ?
ਹਾਲੇ ਤੱਕ ਤਾਂ ਬਿਜ਼ੀ ਹੈ ਬਹੁਤ ਜ਼ਿਆਦਾ ਵਧਾਈਆਂ ਦੇ ਲਈ। ਹਾਲੇ ਤੱਕ ਗੱਲ ਬੈਠੇ ਵੀ ਨਹੀਂ, ਹਾਲੇ ਤੱਕ ਖਾਣਾ ਵੀ ਨਹੀਂ ਖਾਇਆ ਉਹਨਾਂ ਨੇ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋਰ ਬੱਚਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਕਿ ਸਾਡੀਆਂ ਧੀਆਂ ਨੇ ਵੀ ਮਾਣ ਵਧਾਇਆ ਲੁਥਰਾ ਪਰਿਵਾਰ ਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਾਰੇ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਵੱਧ ਤੋਂ ਵੱਧ ਪੜ੍ਹਨ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਹੈ ਕਿ ਸਾਰੇ ਬੱਚਿਆਂ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਮਿਹਨਤ ਕਰੋ ਤੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB 84 LIVE TV, Lucky Rajput, Batala.